ਇਹਨਾਂ ਕਿਸਾਨਾਂ ਨੂੰ ਪੈਣ ਲੱਗੀ ਦੋਹਰੀ ਮਾਰ।
ਭੋਜੋ ਵਾਲੀ ਬਣ ਵੀ ਆ ਜੀ, ਭੋਜੋ ਵਾਲੀ ਟੂ ਪਲਾ ਸੌ ਰੁਪਈਆ ਜੀ, ਕੋਈ ਲਾਈਨ ਨਹੀਂ ਹਾਲੇ ਸਾਡੀ ਚੱਲੀ ਜੀ ਇਹਨਾਂ ਦੇ ਆਇਆ।
ਪਹਿਲਾਂ ਮੌਸਮ ਨੇ ਵਰਾਇਆ ਕਹਿਰ, ਹੁਣ ਨਹੀਂ ਪ੍ਰਸ਼ਾਸਨ ਲੈ ਰਿਹਾ ਕੋਈ ਵੀ ਸਾਰ।
ਬਰਸੀਨ ਸੁੱਕੇ ਪਏ ਨੇ, ਸਬਜ਼ੀਆਂ ਭਾਜੀਆਂ ਸਬਜ਼ੀਆਂ ਸਾਰੀਆਂ ਸੁੱਕੀਆਂ ਪਈਆਂ ਨੇ, ਟਾਂਡੀਆਂ, ਮੱਕੀਆਂ, ਜੋ ਵੀ ਬਰਸੀਨ ਸਭ ਸੁੱਕੇ ਪਏ ਨੇ।
ਸਾਡੀ ਇਹੀ ਬਿਜਲੀ ਬੋਰਡ ਨੂੰ ਬੇਨਤੀ ਹੈ ਵੀ ਸਾਨੂੰ ਨਵੇਂ ਖੰਭੇ ਦਿੱਤੇ ਜਾਣ, ਵਧੀਆ ਖੰਭੇ ਦਿੱਤੇ ਜਾਣ ਜੀ, ਵਧੀਆ ਮੋਟੀਆਂ ਤਾਰਾਂ ਦਿੱਤੀਆਂ ਜਾਣ। ਇਹ ਉੱਨੀ ਸੌ ਸੱਤਰ ਵੇਲੇ ਦੀਆਂ ਤਾਰਾਂ ਨੇ ਜੀ, ਉਹੀ ਖੰਭੇ ਨੇ ਪੁਰਾਣੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਨ ਆਰ I T V, ਮੈਂ ਹਾਂ ਸੁਖਮਨ ਚੀਮਾ। ਪਿਛਲੇ ਕੁਝ ਦਿਨ ਪਹਿਲਾਂ ਤਕਰੀਬਨ ਅਠਾਰਾਂ ਉੱਨੀ ਅਪ੍ਰੈਲ ਨੂੰ ਪੰਜਾਬ ਦੇ ਵਿੱਚ, ਖਾਸ ਤੌਰ ਤੇ ਮਾਲਵੇ ਦੇ ਵਿੱਚ ਮੌਸਮ ਬਦਲਦਾ, ਮੌਸਮ ਦਾ ਜਦੋਂ ਮਜ਼ਾਜ ਬਦਲਦਾ ਤਾਂ ਤੇਜ਼ ਹਨੇਰੀ ਤੂਫਾਨ ਆਉਂਦਾ ਤੇ ਉਸ ਦੇ ਨਾਲ ਖਾਸ ਤੌਰ ਤੇ ਸੰਗਰੂਰ ਦੇ ਕਈ ਪਿੰਡਾਂ ਦੇ ਵਿੱਚ ਇੰਨਾ ਜ਼ਿਆਦਾ ਹਨੇਰੀ ਤੂਫਾਨ ਆਉਂਦਾ ਕਿ ਕਈ ਪਿੰਡਾਂ ਦੀ ਬੱਤੀ ਗੁੱਲ ਕਰ ਦਿੱਤੀ ਜਾਂਦੀ ਹੈ, ਜਿਹੜਾ ਖੰਭਿਆਂ ਤੋਂ ਟਰਾਂਸਫਾਰਮ ਸੁੱਟ ਦਿੱਤੇ ਜਾਂਦੇ, ਜਿਹੜੀਆਂ ਜੋ ਬਿਜਲੀ ਦੀਆਂ ਲਾਈਨਾਂ ਨੇ, ਕਈ ਕਈ ਖੰਭੇ ਸਿੱਧੇ ਸੁੱਟ ਦਿੱਤੇ ਜਾਂਦੇ ਨੇ। ਪਰ ਉਸ ਤੋਂ ਬਾਅਦ ਕਈ ਦਿਨ ਬੀਤ ਜਾਂਦੇ ਨੇ, ਕਿਸਾਨ ਇਸ ਉਮੀਦ ਦੇ ਉੱਪਰ ਜਿਉਂਦੇ ਨੇ, ਇਸ ਇਹ ਉਮੀਦਾਂ ਲਗਾਉਂਦੇ ਨੇ ਕਿ ਅੱਜ ਨਹੀਂ ਤਾਂ ਕੱਲ ਪ੍ਰਸ਼ਾਸਨ ਕੋਈ ਨਾ ਕੋਈ ਜਿਹੜਾ ਇੰਤਜ਼ਾਮ ਕਰਕੇ ਜਿਹੜਾ ਮੁੜ ਤੋਂ ਇਸ ਬਿਜਲੀ ਦੀ ਲਾਈਨ ਨੂੰ, ਜਿਹੜੀ ਮੋਟਰਾਂ ਤੇ ਬਿਜਲੀ ਆਉਂਦੀ ਆ, ਉਸ ਨੂੰ ਮੁੜ ਤੋਂ ਚਾਲੂ ਕਰ ਦੇਗਾ। ਕਈ ਕਈ ਗੇੜੇ ਜਿਹੜੇ ਗ੍ਰੈਡਾਂ ਦੇ, ਸਰਕਾਰੀ ਦਫ਼ਤਰਾਂ ਦੇ ਮਾਰ ਦਿੱਤੇ ਤੇ ਅੱਜ ਅੱਕੇ ਹੋਏ ਕਿਸਾਨਾਂ ਦੁਆਰਾ ਇੱਕ ਤਰੀਕੇ ਦੇ ਨਾਲ ਰੋਸ ਪ੍ਰਗਟਾਇਆ ਜਾ ਰਿਹਾ। ਕਿਸਾਨਾਂ ਦਾ ਕਹਿਣਾ ਕਿ ਅਠਾਰਾਂ ਅਪ੍ਰੈਲ ਦੀ ਹਨੇਰੀ ਤੂਫਾਨ ਆਇਆ ਸੀ, ਉਸਨੇ ਜਿਹੜਾ ਇੰਨਾ ਜ਼ਿਆਦਾ ਕਿ ਕਹਿਰ ਵਰਾ ਦਿੱਤਾ ਕਿ ਬਹੁਤ ਜ਼ਿਆਦਾ ਫਸਲਾਂ ਦਾ ਨੁਕਸਾਨ ਹੋ ਗਿਆ। ਇੱਥੋਂ ਤੱਕ ਕਿ ਬਹੁਤ ਤਸਵੀਰਾਂ ਇਹ ਵੀ ਦੇਖਣ ਨੂੰ ਮਿਲੀਆਂ ਸੀ ਕਿ ਉਸ ਹਨੇਰੀ ਦੇ ਵਿੱਚ ਬਹੁਤ ਸਾਰੀਆਂ ਪੱਕੀਆਂ ਕਣਕਾਂ ਨੂੰ ਜਿਹੜੀਆਂ ਅੱਗਾਂ ਲੱਗੀਆਂ, ਅੱਗਾਂ ਜਿਹੜੀਆਂ ਅੱਗਾਂ ਲੱਗਣ ਦੇ ਨਾਲ ਕਣਕਾਂ ਸੜ ਕੇ ਸੁਆਹ ਹੋਈਆਂ। ਪਰ ਸੰਗਰੂਰ ਦੇ ਕੁਝ ਪਿੰਡਾਂ ਦੇ ਵਿੱਚ ਇੱਕ ਪਿੰਡ ਪੈਂਦਾ ਪਲਾਸੌਰ, ਜਿੱਥੇ ਕਿ ਤਕਰੀਬਨ ਸੌ ਮੋਟਰਾਂ ਦੇ ਉੱਪਰ ਇੱਕ ਬਿਜਲੀ ਦੀ ਲਾਈਨ, ਕਈ ਖੰਭੇ, ਜਿਹੜੇ ਬਹੁਤ ਸਾਰੇ ਟਰਾਂਸਫਾਰਮ ਉਸ ਹਨੇਰੀ ਨੇ ਸੁੱਟ ਦਿੱਤੇ ਤੇ ਉਸ ਦੇ ਕਾਰਨ ਅੱਜ ਤੱਕ, ਅੱਜ ਤਕਰੀਬਨ ਇੱਕ ਮਈ ਦਾ ਦਿਨ ਹੋ ਚੁੱਕਿਆ ਕਿ ਅੱਜ ਤੱਕ ਉਹਨਾਂ ਮੋਟਰਾਂ ਦੇ ਉੱਪਰ ਬੱਤੀ ਗੁੱਲ ਚੱਲ ਰਹੀ ਆ, ਲਾਈਟ ਨਹੀਂ ਆ ਰਹੀ ਤੇ ਜਿਸ ਕਾਰਨ ਕਿਸਾਨਾਂ ਦੀ ਜਿਹੜੀ ਰਹਿੰਦੀ ਫਸਲ ਆ, ਜਿਸ ਦੇ ਵਿੱਚ ਕਿ ਹਰਾ ਚਾਰਾ ਬੀਜਿਆ ਹੋਇਆ, ਬਰਸੀਨ ਬੀਜਿਆ ਹੋਇਆ ਜਾਂ ਫਿਰ ਅੱਗੇ ਟਾਂਡੀ ਮੱਕੀ ਬੀਜੀ ਹੋਈ ਆ, ਜਿਹੜਾ ਅੱਜ ਸਾਰਾ ਕੁਝ ਰੁੜਕੂ ਚੁੱਕਿਆ, ਜਾਣੀ ਕਿ ਉਹਨਾਂ ਨੂੰ ਜਿਹੜਾ ਪਾਣੀ ਦੇ ਕਾਰਨ ਸਾਰਾ ਕੁਝ ਜਿਹੜਾ ਸੁੱਕਣ ਲੱਗ ਚੁੱਕਿਆ। ਤੇ ਇੱਕ ਵਾਰ ਫਿਰ ਤੋਂ ਅੱਜ ਕਿਸਾਨਾਂ ਦੇ ਵੱਲੋਂ ਜਿਹੜਾ ਇਕੱਠੇ ਹੋ ਕੇ ਮੀਡੀਆ ਦੇ ਜ਼ਰੀਏ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਆ ਕਿ ਇਸ ਦਾ ਜਿਹੜਾ ਕੋਈ ਪ੍ਰਬੰਧ ਕੀਤਾ ਜਾਵੇ। ਇੱਕ ਪਾਸੇ ਤਾਂ ਉਹਨਾਂ ਕਿਹਾ ਕਿ ਬਹੁਤੇ ਇਲਾਕਿਆਂ ਦੇ ਵਿੱਚ ਇਹ ਮਾਰ ਪੈ ਗਈ ਕਿ ਜਿਹੜਾ ਉਸ ਹਨੇਰੀ ਤੂਫਾਨ ਦੇ ਵਿੱਚ ਕਣਕਾਂ ਅੱਗ ਲੱਗਣ ਦੇ ਨਾਲ ਸੜ ਕੇ ਸੁਆਹ ਹੋ ਗਈਆਂ, ਪਰ ਦੂਜੇ ਪਾਸੇ ਜਿਹੜਾ ਹੋ ਗਿਆ ਕਿ ਅੱਜ ਦਸ ਤੋਂ ਬਾਰਾਂ ਦਿਨ ਹੋ ਗਏ ਕਿ ਇਹਨਾਂ ਪਿੰਡਾਂ ਦੇ ਵਿੱਚ ਮੋਟਰਾਂ ਵਾਲੀ ਜਿਹੜੀ ਲਾਈਟ ਆ ਉਹ ਨਹੀਂ ਆ ਰਹੀ, ਜਿਸ ਕਾਰਨ ਜਿਹੜੀਆਂ ਹੁਣ ਖੜੀਆਂ ਰਹਿੰਦੀਆਂ ਫਸਲਾਂ ਨੇ, ਜਿਸ ਦੇ ਵਿੱਚ ਮੱਕੀ, ਟਾਂਡੀ, ਚਰੀ, ਬਾਜਰੇ ਦੀਆਂ ਫਸਲਾਂ ਨੇ, ਉਹ ਵੀ ਜਿਹੜੀਆਂ ਹੁਣ ਸੁੱਕਣ ਲੱਗ ਚੁੱਕੀਆਂ ਨੇ।
ਇਹੀ ਹੈ ਸਾਡੀ ਬੇਨਤੀ ਜੀ ਵੀ ਜਿੱਦੇ ਤੋਂ ਤੂਫਾਨ ਆਇਆ ਸਾਡੀਆਂ ਲਾਈਨਾਂ ਸਾਰੀਆਂ ਬੰਦ ਨੇ, ਵੀ ਸਾਡੀ ਕਿਰਪਾ ਕਰਕੇ ਸਾਰੀਆਂ ਲਾਈਨਾਂ ਚਾਲੂ ਕੀਤੀਆਂ ਜਾਣ। ਵੀ ਬਿਜਲੀ ਬੋਰਡ ਨੂੰ ਇਹੀ ਬੇਨਤੀ ਆ ਵੀ ਨਵੀਆਂ ਤਾਰਾਂ, ਨਵੇਂ ਖੰਭੇ ਪਾਏ ਜਾਣ। ਬਰਸੀਨ ਸੁੱਕੇ ਪਏ ਨੇ, ਸਬਜ਼ੀਆਂ ਭਾਜੀਆਂ ਸਬਜ਼ੀਆਂ ਸਾਰੀਆਂ ਸੁੱਕੀਆਂ ਪਈਆਂ ਨੇ, ਟਾਂਡੀਆਂ, ਮੱਕੀਆਂ, ਜੋ ਵੀ ਬਰਸੀਨ ਸਭ ਸੁੱਕੇ ਪਏ ਨੇ। ਸਾਡੀ ਇਹੀ ਮੰਗ ਹੈ ਵੀ ਜਲਦੀ ਤੋਂ ਜਲਦੀ ਠੀਕ ਕੀਤੀਆਂ ਜਾਣ।
ਕੋਈ ਪਾਣੀ ਦਾ ਤੁਸੀਂ ਪ੍ਰਬੰਧ ਕੀਤਾ ਬਰਸੀਨ ਨੂੰ ਲਾਉਣ ਕੋਈ?
ਹਾਂ ਜੀ, ਪ੍ਰਬੰਧ ਕਰਦੇ ਹਾਂ ਅਸੀਂ। ਜਨਰੇਟਰ ਨਹੀਂ ਚੱਲ ਸਾਡੇ ਖਿੱਚਦੇ ਮੋਟਰਾਂ, ਵੀਹ ਵੀਹ ਪਾਵਰ ਦੀਆਂ ਮੋਟਰਾਂ ਨੇ, ਟਰੈਕਟਰ ਛੋਟੇ ਨੇ, ਮੋਟਰਾਂ ਵੱਡੀਆਂ ਨੇ।
ਭੋਜੋ ਵਾਲੀ ਬਣ ਵੀ ਆ ਜੀ, ਭੋਜੋ ਵਾਲੀ ਟੂਬ ਪਲਾ ਸੌ ਰੁਪਈਆ ਜੀ, ਕੋਈ ਲਾਈਨ ਨਹੀਂ ਹਾਲੇ ਸਾਡੀ ਚੱਲੀ ਜੀ ਇਹਨਾਂ ਦੇ ਆਇਆ। ਤੇ ਸਾਡੀਆਂ ਮੱਕੀਆਂ ਵੀ ਸੁੱਕ ਗਈਆਂ, ਕੱਦੂ ਲਾਏ ਹੋਏ ਤੇ ਜੀ ਸੁੱਕ ਗਿਆ, ਲੂਸਣ ਸੁੱਕ ਗਿਆ ਜੀ। ਪੱਚੀ ਪੱਚੀ ਵੀਹ ਦੀਆਂ ਸਾਡੇ ਕੋਲੇ ਪਾਵਰ ਦੀਆਂ ਮੋਟਰਾਂ ਨੇ, ਛੋਟੇ ਟਰੈਕ ਨੇ ਜੀ। ਉਹ ਤਾਂ ਸਾਡੇ ਦਾ ਜਨਰੇਟਰ ਵੀ ਨਹੀਂ ਖਿੱਚ ਰਹੇ ਜੀ ਉਹਨਾਂ ਨੂੰ। ਸਾਨੂੰ ਤਾਂ ਬਹੁਤ ਵੱਡੀ ਸਮੱਸਿਆ ਜੀ।
ਇਹ ਲਾਈਨ ਕਦੋਂ ਦੀ ਬਣੀ ਪਈ ਹੈ, ਕਦੋਂ ਦੀ ਪਈ ਵੀ ਹੈ ਇਹ?
ਇਹ ਲਾਈਨ ਦੇਖੋ ਜੀ, ਜਦੋਂ ਪੰਜ ਪਾਵਰ ਦੀ ਮੋਟਰ ਤੀ ਜਦ ਨਾਲ ਤਾਰਾਂ ਪਈਆਂ ਹੋਈਆਂ ਨੇ, ਉਹ ਉਹੀ ਪੁਰਾਣੇ ਖੰਭੇ ਨੇ ਜੀ।
ਉੱਨੀ ਸੌ ਸੱਤਰ ਪਝੱਤਰ ਤੋਂ, ਸੱਤਰ ਬਹੱਤਰ ਤੋਂ ਨੇ। ਕੀ ਮੰਗ
ਹੁਣ ਵੀਹ ਵੀਹ
ਇਹ ਲਾਈਨ
ਕੀ ਆ ਤੁਹਾਡੀ?
ਪਾਵਰ ਦੀਆਂ ਮੋਟਰਾਂ ਹੋ ਗਈਆਂ, ਉਹੀ ਪੰਜ ਪੰਜ ਪਾਵਰ ਦੀਆਂ ਮੋਟਰਾਂ ਵਾਲੀਆਂ ਤਾਰਾਂ ਨੇ ਜੀ ਪੁਰਾਣੀਆਂ।
ਮੰਗ ਕੀ ਆ ਤੁਹਾਡੀ?
ਮੰਗ ਤਾਂ ਇਹੀ ਆ ਵੀ ਸਾਡੀ ਬਿਜਲੀ ਆ ਜੇ ਖੇਤਾਂ 'ਚ, ਸਾਨੂੰ ਵਧੀਆ ਖੰਭੇ ਦਿੱਤੇ ਜਾਣ, ਵਧੀਆ ਤਾਰਾਂ ਮਿਲ ਜਾਣ ਜੀ।
ਤਾਰਾਂ ਬਦਲੀਆਂ ਜਾਣ।
ਸਾਡੀ ਬਿਜਲੀ ਬੋਰਡ ਨੂੰ ਇਹੀ ਬੇਨਤੀ ਹੈ ਵੀ ਜੀ ਸਾਡੇ ਆ ਜਿਹੜੀਆਂ ਲਾਈਨਾਂ ਟੁੱਟੀਆਂ ਪਈਆਂ ਨੇ, ਇਹ ਛੇਤੀ ਤੋਂ ਛੇਤੀ ਚਾਲੂ ਕੀਤੀਆਂ ਜਾਣ। ਜੋ ਵੀ ਸਾਡੀਆਂ ਮੱਕੀਆਂ, ਚਰੀਆਂ, ਬਾਜਰੇ ਸਭ ਸੁੱਕ ਗਏ ਜੀ, ਸਭ ਖਤਮ ਹੋ ਗਏ। ਨਾ ਸਾਡੇ ਟਰੈਕਟਰ ਇਹੋ ਜਿਹੇ ਨੇ, ਨਾ ਜਨਰੇਟਰ ਨੇ ਜੀ ਸਾਡੇ ਲਈ ਜਿਹੜੀਆਂ ਵੀਹ ਪਾਵਰ ਦੀਆਂ ਮੋਟਰਾਂ ਖਿੱਚਣਾ, ਵੱਡੀਆਂ ਮੋਟਰਾਂ ਨੇ ਜੀ, ਨਾ ਕੋਈ ਹੱਲ ਹੈ। ਹਲੇ ਪੰਦਰਾਂ ਵੀਹ ਦਿਨ ਹੋ ਗਏ ਜੀ, ਇੱਥੇ ਕੋਈ ਨਹੀਂ ਆਇਆ, ਨਾ ਕੋਈ ਚ ਆਇਆ। ਤੇ ਹੁਣ ਮੱਕੀਆਂ ਸੁੱਕੀਆਂ ਪਈਆਂ ਨੇ, ਕੋਈ ਹੱਲ ਨਹੀਂ ਜੀ ਸਾਡਾ। ਸਾਡੀ ਇਹ ਬਿਜਲੀ ਬੋਰਡ ਨੂੰ ਬੇਨਤੀ ਹੈ ਵੀ ਸਾਨੂੰ ਨਵੇਂ ਖੰਭੇ ਦਿੱਤੇ ਜਾਣ, ਵਧੀਆ ਖੰਭੇ ਦਿੱਤੇ ਜਾਣ ਜੀ, ਵਧੀਆ ਮੋਟੀਆਂ ਤਾਰਾਂ ਦਿੱਤੀਆਂ ਜਾਣ। ਇਹ ਉੱਨੀ ਸੌ ਸੱਤਰ ਵੇਲੇ ਦੀਆਂ ਤਾਰਾਂ ਨੇ ਜੀ, ਉਹੀ ਖੰਭੇ ਨੇ ਪੁਰਾਣੇ। ਵੀ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਛੇਤੀ ਤੋਂ ਛੇਤੀ ਜੀ ਕੰਮ ਚ ਉਹ ਹੋ ਜੇ, ਚਾਲੂ ਹੋ ਜੇ। ਜਿਹੜੀਆਂ ਸਾਡੀਆਂ ਫਸਲਾਂ ਨੇ ਜੀ, ਅਸੀਂ ਦੁਬਾਰੇ ਬੀਜਦੇ ਹੋ ਜੀਏ, ਚਰੀ ਟਾਂਡਾ ਹੋ ਜੂ ਜੀ, ਮੈਸਾਂ ਨੂੰ ਸਭ ਬੁਰਾ ਹਾਲ ਹੋਇਆ ਪਿਆ ਜੀ।
ਲੱਗਦਾ ਨਹੀਂ ਜੇ ਪਾਣੀ ਨਾ ਮਿਲਿਆ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ?
ਵੱਡਾ ਨੁਕਸਾਨ ਹੈ ਜੀ, ਹੁਣ ਵੀ ਨੁਕਸਾਨ ਹੈ ਜੀ, ਹੁਣ ਵੀ ਖਤਮ ਹੈ ਜੀ। ਹੁਣ ਤਾਂ ਆਇਆ ਵੀ ਚਲੋ ਹੁਣ ਲਾਈਟਾਂ ਆ ਜਾਣ ਜੀ, ਵਾਹਣ ਵਿਹਲੇ ਨੇ, ਅਸੀਂ ਰੌਣੀ ਕਰਕੇ ਹੋਰ ਚਰੀਆਂ ਟਾਂਡਾ ਬੀਜਾਂਗੇ, ਵੀ ਚਲੋ ਹੁਣ ਵੀ ਆ ਜਾਣ। ਹਲੇ ਜੀ ਇਹ ਕਿਹੜਾ ਇੱਕ ਨੱਬੇ ਦਿਨ ਦਾ ਕੰਮ ਹੈ ਨਹੀਂ ਜੀ, ਇਹ ਦਸ ਦਿਨ ਪੰਦਰਾਂ ਦਿਨ ਇਹਨੂੰ ਲੱਗਣਗੇ। ਵੀ ਛੇਤੀ ਤੋਂ ਛੇਤੀ ਇਹ ਚਾਲੂ ਕੀਤੀ ਜਾਵੇ, ਨਵਾਂ ਸਮਾਨ ਪਵੇ ਜੀ। ਸਾਡੀਆਂ ਮੋਟਰਾਂ ਤਾਂ ਵੱਡੀਆਂ ਹੋ ਗਈਆਂ, ਤਾਰਾਂ ਖੰਭੇ ਉਹੀ ਪੁਰਾਣੇ ਨੇ। ਇਹ ਕਦੇ ਕਿੱਥੋਂ ਮੱਚ ਗਈ ਜੀ ਤਾਰ, ਕਦੇ ਕਿਤੋਂ ਝੜ ਗਈ, ਕਦੇ ਕਿਤੋਂ ਝੜ ਗਈ ਜੀ। ਆਹ ਕਣਕ ਵੇਲੇ ਅੱਗ ਲੱਗਣ ਦਾ ਵੀ ਸਾਨੂੰ ਡਰ ਹੈ ਜੀ।
ਲੱਗੀ ਅੱਗ।
ਇਹ ਲੱਗੀ ਬਹੁਤ ਅੱਗ ਸਾਡੇ ਇੱਥੇ ਰੂਪੈੜੀ ਲਵੇ, ਚਾਰ ਪੰਜ ਕਿੱਲੇ ਮੱਚ ਗਈ ਜੀ ਇੱਕ ਬੰਦੇ ਦੇ, ਪਲਾਸੌਰ ਦੀ ਜ਼ਮੀਨ ਆ ਉਹ।
ਮੰਗ ਸਾਡੀ ਜੀ ਪੰਦਰਾਂ ਗਿਆਰਾਂ ਬਾਰਾਂ ਦਿਨ ਹੋ ਗਏ ਸਾਡੀਆਂ ਤਾਰਾਂ ਨੂੰ ਟੁੱਟੀਆਂ ਨੂੰ, ਹਾਲ ਤੱਕ ਸਾਡਾ ਮਤਲਬ ਹੱਲ ਨਹੀਂ ਕੋਈ ਹੋਇਆ। ਸਾਡੀਆਂ ਫਸਲਾਂ, ਮੱਕੀਆਂ ਸਾਰੀ, ਮਤਲਬ ਬਰਸੀਨ ਸਾਰਾ ਕੁਝ ਸੁੱਕ ਗਿਆ ਜੀ ਸਾਡਾ।
ਕੋਈ ਸਾਡਾ ਮਤਲਬ ਕਾਰ ਸਬਜ਼ੀ
ਸਬਜ਼ੀ ਭਾਜੀ ਸਾਰਾ।
ਲਾ ਮਿਰ- ਮਿਰਚਾਂ ਤੋਂ
ਭਾਜੀ ਬਹੁਤ ਸਾਰੀ ਚੀਜ਼ ਸੁੱਕੀ ਪਈ ਹੈ ਜੀ। ਸਾਡਾ ਕੋਈ ਹੱਲ ਨਹੀਂ। ਮਤਲਬ ਕਾਰਨ ਕਿ ਅਸੀਂ ਦੋ ਤਿੰਨ ਵਾਰ ਮਹਿਕਮੇ ਲਵੇ ਵੀ ਜਾ ਕੇ ਆਏ ਹਾਂ, ਆਪ ਵੀ ਮਤਲਬ ਪਹੁੰਚ ਫੋਨ ਤੇ ਕਰੀ ਆ, ਉਹ ਕਹਿੰਦੇ ਨੇ ਮਤਲਬ ਕਰਾਂਗੇ ਕਰਾਂਗੇ, ਵੀ ਹਾਲੇ ਤੱਕ ਸਾਡਾ ਕੋਈ ਹੱਲ ਨਹੀਂ ਕਰਿਆ ਜੀ ਇਹਨਾਂ ਨੇ, ਮਹਿਕਮੇ ਵਾਲਿਆਂ ਨੇ।
ਇਹ ਬਿਜਲੀ ਕਿੱਦਣ ਤੋਂ ਬੰਦ ਆ ਤੁਹਾਡੇ?
ਬਿਜਲੀ ਜੀ ਜਿੱਦੇ ਤੋਂ ਤੂਫਾਨ ਆਇਆ,
ਜਿੱਧਰੋਂ ਤੂਫਾਨ ਆਇਆ ਜੀ,
ਇੱਕ ਜਣਾ।
ਅ, ਟ- ਹਾਂ, ਜਿੱਦੇ ਤੋਂ ਤੂਫਾਨ ਆਇਆ ਜੀ ਉਦੋਂ ਤੋਂ ਬੰਦ ਹੋਇਆ ਜੀ, ਅਠਾਰਾਂ ਤਰੀਕ ਤੋਂ ਬੰਦ ਬੰਦ।
ਕਿੰਨੀ ਕੁ ਜਗ੍ਹਾ ਲ- ਆਹ ਲਾਈਨਾਂ ਟੁੱਟੀਆਂ ਹੋਈਆਂ ਨੇ ਜੀ?
ਬਹੁਤ ਜਗ੍ਹਾ ਲਾਈਨਾਂ ਟੁੱਟੀਆਂ ਹੋਈਆਂ ਨੇ ਜੀ, ਪਰ ਮਤਲਬ ਕਾਰਨ ਕੀ ਆ ਸਾਰਿਆਂ ਨੂੰ ਮਤਲਬ ਕਾਰਨ ਕਿ ਉਰੇ ਜ਼ਿਆਦਾ ਵੱਡੀ ਸਮੱਸਿਆ ਸਾਡੀ ਲਾਈਨ ਤੇ। ਬਾਕੀ ਕਲੀਅਰ ਹੋ ਗਿਆ ਜੀ, ਬਾਕੀ ਚੱਲਦੀਆਂ ਨੇ, ਬਾਕੀ ਇਹ ਸਾਈਡ ਲਾਈਨ ਨਹੀਂ ਚੱਲੀ ਰਹੀ ਇਕੱਲੀ।
ਇਹ ਕਿੰਨੇ ਅ, ਮੋਟਰਾਂ ਨੂੰ ਇਹ ਲਾਈਨ ਕਵਰ ਕਰ?
ਘੱਟੋ ਘੱਟ ਸੌ ਮੋਟਰ ਆ ਜੀ, ਸੌ ਮੋਟਰ ਤੋਂ ਉੱਤੇ, ਸੌ ਮੋਟਰ ਤੋਂ ਪਲੱਸ ਹੀ ਹੋਊਗਾ ਜੀ, ਸੌ ਤੋਂ ਘੱਟ ਨਹੀਂ ਹੈਗੀ।
ਗਾਹਾਂ ਭੋਜਲ ਵਾਲੀ ਨੂੰ ਵੀ ਜਾਂਦੀ ਹੈ।
ਸੌ ਮੋਟਰ ਦੇ ਲਵੇ ਲਾਉਣੇ ਆ ਕਰੀਬ। ਜੇ ਆਪਾਂ ਇਹ ਜਨਰੇਟਰ ਚੱਲਦਾ ਨਹੀਂ ਜੀ ਸਾਡੇ, ਮਤਲਬ ਮਾਰੋ ਮਾਰਾ ਬਹੁਤ ਜ਼ਿਆਦਾ ਮਤਲਬ ਤੇਲ ਦੀ ਖਪਤ ਆ, ਜ਼ਿਮੀਂਦਾਰਾਂ ਤੇ ਇਹ ਵੀ ਆਰਥਿਕ ਬੋਝ ਆ।